ਹੋ ਗਿਆ ਨਾ ਟਰਾਈ ਤੇ ਮਿਲਿਆ ਯਾਰ, ਸੌਦਾ ਹੀ ਨਹੀਂ ਰਲਿਆ, ਅੱਧੀ ਰਾਤ ਹੋ ਗਈ ਯਾਰ। ਉਹ ਬੰਦਿਆਂ ਨੂੰ ਕਿਹਾ ਸੀ ਹੈ ਹੀ ਕੰਮ ਦੇ ਕਮਰੇ ਧੀ ਦੇ ਯਾਰ। ਹੁਣ ਰਾਤ ਕਿੱਥੇ ਕੱਟਾਂਗੇ? ਗਾਂਹ ਗੁੰਡਿਆਂ ਦਾ ਖਤਰਾ, ਇੱਥੇ ਮਾਸੀ ਦੇ ਪੁੱਤ ਦਾ ਘਰ ਹੈ ਯਾਰ, ਉਹਦੇ ਕੋਲ ਹੀ ਵਗ ਚੱਲਿਆ। ਮੈਨੂੰ ਲੱਗਦਾ ਹਾਂ ਹੀ ਘਰ ਹੈ ਯਾਰ, ਜੱਲਾ ਹੈ ਯਾਰ ਇੱਥੇ ਮਾਸੀ ਦਾ ਪੁੱਤ, ਉਹਦੇ ਕੋਲ ਹੀ ਵਗ ਚੱਲਿਆ। ਆਹੀ ਘਰ ਆ, ਬਾਹਰ ਤਾਂ ਜਾਇਆ ਪਿਆ ਯਾਰ, ਪਤਾ ਨਹੀਂ ਹੋਣਗੇ ਕਿ ਨਾ। ਦੇਖਾਂ ਭਲਾ ਬੋਲ ਮਾਰ ਕੇ ਯਾਰ ਤੇਰਾ ਯਾਰ ਹੋਊ ਤਾਂ ਘਰ ਹੀ ਮਾਸੀ ਦਾ ਪੁੱਤ। ਓ ਜੱਲਾ ਓਏ, ਓ ਜੱਲਾ, ਕੰਜਰ ਨੇ ਇੱਕ ਤਾਂ ਵਿਆਹ ਜਿਹਾ ਕਰਾ ਲਿਆ, ਉਹ ਲੈ ਕੇ ਬਹਿ ਗਈ ਬੋਲੀ ਬੁੱਢੀ ਲਿਆਇਆ। ਓ ਜੱਲਾ ਪਿਆ ਤਾਂ ਹੈ ਮੈਨੂੰ ਲੱਗਦਾ। ਆ ਜਾ ਯਾਰ, ਬਾਹਰ ਖੋਲੀ ਯਾਰ। ਖੁਸ਼ੀ ਬੇਟਾ, ਉਹ ਵੀ ਪਰਾਉਣੀ ਕਿਹੜਾ ਖੜਦੀ ਹੈ ਕਿਤੇ ਪਏ ਹੋਣਗੇ ਯਾਰ, ਮੈਨੂੰ ਲੱਗਦਾ ਉੱਠ ਪਏ। ਖੋਲਣ ਖੋਲਣਗੇ ਬਾਹਰ ਤਾਂ। ਭੈਣ ਦੇ ਲੱਖ ਦੇ ਕੁੱਤੇ ਵੀ ਪਏ ਜਾਂਦੇ।
ਹੈਲੋ ਜੀ, ਸੁਣਦੇ ਨਹੀਂ?
ਓ
ਆਪਣਾ ਨਾ ਕੋਈ ਬਾਹਰ ਖੜਕਾਈ ਜਾਂਦਾ ਗਾ, ਮਾੜਾ ਜਿਹਾ ਦੇਖਿਓ ਖੜੇ ਹੋ ਕੇ।
ਉਹ ਅੱਧੀ ਰਾਤ ਨੂੰ ਕੌਣ ਆ ਗਿਆ ਹੁਣ? ਖੜ ਜਾ, ਮੈਂ ਦੇਖ ਦੇਖਦਾ ਮੈਂ, ਤੂੰ ਬੈਠ ਇੱਥੇ ਮੰਜੇ।
ਦੇਖ ਲਓ ਕੌਣ ਹੈਗਾ।
ਅੱਧੀ ਰਾਤ ਨੂੰ ਕੌਣ ਆ ਗਿਆ?
ਅਹ ਤੇ ਸੋਨੀ ਹੈਗੇ।
ਖੜ ਜਾ, ਦੇਖਦਾ ਮੈਂ, ਖੜ ਜਾ, ਖੜ ਜਾ। ਖੋਲਣ ਦੇ ਕੁੰਡਾ। ਮੈਂ
ਪੁੱਛ ਲਓ ਪਹਿਲਾਂ ਕੌਣ ਹੈਗਾ।
ਪੁੱਛਦਾ ਪੁੱਛਦਾ, ਖੜ ਜਾ ਤੂੰ ਪਾਇਆ, ਪੁੱਛਦਾ।
ਮਕਾਨ ਦਾ ਜਾਈਆ, ਮਕਾਨ ਦਾ ਯਾਰ।
ਕਿਹੜਾ ਬਈ?
ਉਹ ਮਾਛੀ ਦਾ ਪੁੱਤਾ ਮਕਾਨ ਦਾ ਯਾਰ ਮੈਂ।
ਕੌਣ ਆ?
ਮਕਾਨ ਦਾ, ਮਕਾਨ ਦਾ ਬਾਂਦਰਾਂ ਵਾਲਾ।
ਅੱਛਾ ਅੱਛਾ, ਮਾਸੀ ਦਾ ਪੁੱਤ।
ਭੁੱਲ ਹੀ ਗਿਆ ਕੰਜਰ ਦਾ।
ਭੁੱਲ ਤਾਂ ਕਾਹਨੂੰ ਦਾ ਭਰਾਵਾ ਯਾਰ, ਅੱਧੀ ਰਾਤ ਨੂੰ ਕੌਣ?
ਬਾਹਰ ਖੋਲ ਜਾ, ਸਕੂਟਰ ਅੰਦਰ ਲਾਈਏ। ਵਾਹ ਤੇਰੇ ਮਾਛੀ ਦਾ ਪੁੱਤਾ, ਕੀ ਹਾਲ ਹੈ ਜਾਈਆ?
ਉਹ ਮਕਾਨ ਦਾ। ਉਹ ਬਾ ਉਹ ਠੀਕ ਆ ਭਰਾਵਾ, ਅੱਧੀ ਰਾਤ ਨੂੰ ਕਿੱਧਰ ਹੋਏ?
ਉਹ ਬਾਬੇ ਫਤਾਈ ਬਣ ਗਈ ਆ, ਟਰੈਕ ਜਾਂ ਲੈਣ ਗਿਆ ਸੀ ਮੈਂ ਤਾਂ, ਤੇ ਬਸ ਲੇਟ ਹੋ ਗਿਆ ਮੰਡੀਓਂ।
ਅੱਛਾ। ਅੱਛਾ, ਆ ਜਾ ਆ ਜਾ, ਟੱਪੇ ਟੱਪੇ।
ਹਾਂ, ਮੇਰੇ ਯਾਦ ਸੀ ਗੱਲ, ਮੈਂ ਕਿਹਾ ਜੈਲਾ ਆ ਗਿਆ
ਕੌਣ ਹੈ ਜੀ?
ਉਹ ਮਾਸੀ ਦਾ ਪੁੱਤ ਹੈ ਤਾਂ ਜ- ਉਹ ਮਕਾਨ ਦਾ।
ਯਾਰ। ਸਕੂਟਰ ਅੰਦਰ ਲਿਆਵਾਂ ਫਿਰ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਗੁੱਡੀ। ਸਤਿ
ਤੂੰ ਪਾਣੀ ਲੈ ਕੇ ਆ ਬਾਈ ਵਾਸਤੇ, ਐਂ ਕਰ।
ਹੈਂ, ਵਧੀਆ ਵਧੀਆ ਕਰਾ ਲਿਆ ਵਿਆਹ ਹੈ।
ਵਿਆਹ ਪਰਮਾਤਮਾ ਨੇ ਵਧੀਆ ਸੁਣ ਲਈ।
ਹਾਂ, ਚੰਗਾ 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 ਕੀਤਾ।
ਐਂ ਕਰ, ਬੰਬੂ ਕੱਟ ਅੰਦਰ ਲਿਆ ਓਏ।
ਅੰਦਰ ਲਿਆਉਣਾ ਕੋਈ ਲੈ ਗਿਆ ਨਾ, ਲਿਆਉਣਾ ਕੋਈ ਨਾ ਯਾਰ।
ਉਰੇ ਲਾ ਦੇ, ਉਰੇ ਲਾ ਦੇ, ਕੋਈ ਨਾ। ਲਿਆ ਲਿਆ। ਭਗਵਾਨ ਨੇ, ਐਂ ਕਰ, ਛੇਤੀ ਕਰਕੇ ਪਾਣੀ ਲੈ ਕੇ ਆ।
ਅਰੇ ਤੇਰੀ ਭਾਣ ਸੱਚੀ ਖਾਲੀ ਸੀ।
ਇੱਧਰ ਲਾ ਦੇ ਓਏ, ਛਾਂ ਵਾਧੂ ਪਈ, ਇੱਧਰ ਲਾ ਦੇ।
ਹੈਂ, ਇੱਧਰ ਲਾ
ਹਾਂ, ਲਾ ਦੇ, ਲਾ ਦੇ।
ਭਰਾਵਾ, ਮੈਂ ਕਹਦਾ ਮੱਥੇ ਲਿਆਂਦਾ ਬੰਬੂ ਦਾ ਪਾਣੀ ਲੱਖ ਲੱਖ ਖੜਾ ਯਾਰ, ਬਾਹਲਾ ਧਸਿਆ ਭਰਾਵਾ।
ਮੀਂਹ ਬੜਾ ਪੈ ਗਿਆ।
ਆਇਆ ਆਇਆ ਬਾਇਆ।
ਕੁੰਜੀ ਵੀ ਕੱਢ ਲੈ। ਬੈਠਾ ਬੈਠਾ।
ਖੜ ਜਾ, ਖੜ ਜਾ, ਆਇਆ ਅੰਦਰ।
ਪੀ ਲੈਂਦੇ ਪਾਣੀ ਦੀ ਕੀ ਤਰ੍ਹਾਂ।
ਪਾਣੀ ਪੀ ਪਈ।
ਆਪ ਦਾ ਘਰ ਆ। ਹੋਰ ਠੀਕ ਠਾਕ ਆ ਸਾਰੇ?
ਹੋਰ ਠੀਕ ਠਾਕ ਆ? ਮਾਸੀ ਠੀਕ ਸੀ?
ਹਾਂ, ਵਧੀਆ ਵਧੀਆ, ਹੋ ਵਧੀਆ।
ਮਾਸੜ ਮਾਸੜ ਦੇ ਗੋਡੇ ਕਿਵੇਂ ਆ ਹੱਥ ਹੋਏ?
ਹੈਂ,
ਮਾਸੜ ਦੇ ਗੋਡੇ ਹੀ।
ਗੋਡੇ ਵਧੀਆ।
ਚੱਲ ਪੀ ਲਾ ਪਾਣੀ।
ਪੀ ਲੈ ਹੁਣ।
ਬਸ ਰੱਖਿਆ ਭਗਵਾਨ ਨੇ ਇਹਨਾਂ ਨੂੰ।
ਲੈ।
ਰੋਟੀ ਰੋਟੀ ਖਾਏਗਾ?
ਹੈਂ, ਨਾ ਨਾ, ਰੋਟੀ ਖਾਂਦੀ ਐ।
ਰੋਟੀ ਬਣਾ ਲੈ। ਓ ਯਾਰ
ਐਵੇਂ ਕਹਦਾ ਹੋਟਲ ਤੋਂ ਦੋ ਪਰੌਂਠੇ ਖਾ ਲਏ ਮੈਂ ਮਗਰ।
ਖਾ ਲੈ, ਜੇ ਨਹੀਂ ਖਾਧੀ ਤਾਂ ਬਣਾ ਦਿੰਦਾ ਗਾ।
ਹਾਂ, ਖਾ ਲਈ
ਮੈਂ ਕਹਿੰਦਾ ਮੈਂ ਕਹਿੰਦਾ ਯਾਰ ਖਾ ਲਈ ਦੋ ਰੋਟੀਆਂ ਯਾਰ।
ਰੋਟੀ ਤਾਂ ਖਾ ਲਈ ਸੀ ਜੱਲਿਆ ਤੇ ਮੈਂ ਬਾ ਲੇਟ ਜਾ ਹੋ ਗਿਆ। ਮੈਂ ਕਿਹਾ ਚੱਲ ਜੱਲੇ ਕੋਲੇ ਚੱਲ, ਮਾਸੀ ਦੇ ਪੁੱਤ ਕੋਲੇ ਕਦੇ ਗਏ ਨਹੀਂ, ਗੇੜਾ ਨਹੀਂ ਲੱਗਿਆ।
ਚੱਲ ਮੈਂ ਗੇਟ ਜਾ ਡਾਟਾ ਯਾਰ, ਅੱਧੀ ਰਾਤ ਹੋ ਗਈ।
ਹਾਂ, ਹੋਰ ਠੀਕ ਠਾਕ ਆ ਸਾਰੇ?
ਠੀਕ ਠਾਕ ਜਮਾ ਓਕੇ। ਤੂੰ ਦੱਸ ਆਪਣਾ ਪਰਿਵਾਰ?
ਚਾਹ ਬਣਾਉਣਾ ਜੀ?
ਬਸ ਬਸ ਭਾਈ, ਠੀਕ ਆ। ਚਾਹ ਨੂੰ ਕੀ ਆ ਯਾਰ ਜੱਲਿਆ, ਚਾਹ ਤਾਂ ਛੱਡ ਪਰੇ।
ਹੋ
ਹੋਰ ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ। ਤੁਸੀਂ ਦੱਸੋ, ਠੀਕ ਹੋ ਬਾਈ?
ਚੰਗੀ ਗੱਲ, ਵਾਹ, ਵਧੀਆ ਵਧੀਆ, ਬਸ ਰਾਜੀ ਖੁਸ਼ੀ ਹੈ।
ਐਂ ਕਰ ਬਾਇਆ ਭਗਵਾਨ ਨੇ, ਤੂੰ ਵੀ ਬਾਇਆ ਇੱਧਰ, ਬਾਇਆ ਬਾਇਆ ਬਾਇਆ।
ਹਾਂ, ਬਹਿ ਜਾ ਭਾਈ ਬੁੱਢੀ ਹੈਂ। ਤੂੰ ਤਾਂ ਵਧੀਆ ਰਹਿ ਗਿਆ ਫਿਰ, ਕਰਾ ਗਿਆ ਪਹਿਲੀਆਂ ਚ ਹੈਂ।
ਪਹਿਲੀਆਂ ਚ ਕਰਾ ਗਿਆ।
ਕੰਜਰ ਦਾ ਮੇਰਾ ਤਾਂ ਕਦੇ ਸੋਚੀ ਨਹੀਂ ਤੂੰ।
ਉਹ ਸੋਚਿਆ ਕਿ ਤੁਸੀਂ ਤਾਂ ਵਰਤ ਨੂੰ ਛੱਡ ਕੇ ਭਰਾਵਾ, ਨਾ ਟੈਲੀਫੋਨ ਤੇ ਗੱਲ ਕਰੀ, ਨਾ ਤੁਹਾਡਾ ਨੰਬਰ ਸਾਡੇ ਕੋਲੇ।
ਬਾਤ ਐਵੇਂ ਕਹਿ ਗਏ ਭਰਾਵਾ, ਥੰਮ ਥੰਮ ਗਏ। ਉਹ ਤਾਂ ਕਿਹੜਾ ਮੇਰਾ ਚੋਰੀ ਕੇ ਨਾਂ ਆ ਗਿਆ। ਮੈਂ ਤਾਂ ਥਾਣੇ ਦਸ ਦੋ ਸਾਲ ਲੱਗ ਗਏ ਮੇਰੇ।
ਅੱਛਾ ਯਾਰ, ਪੈਸੇ ਹੀ ਬਹੁਤ ਲੱਗ ਗਿਆ ਉਹ ਫਿਰ ਤਾਂ।
ਪੈਸਾ ਲੱਗ ਗਿਆ ਵੀ ਦੋ ਤਿੰਨ ਲੱਖ ਰੁਪਇਆ, ਬਰੀ ਹੋ ਗਿਆ ਮੈਂ ਕੇਸ ਚੋਂ।
ਚੱਲ ਵਧੀਆ ਹੋਇਆ, ਬਰੀ ਤਾਂ ਹੋ ਗਿਆ, ਪੈਸੇ ਤਾਂ ਲੱਗਣ ਵਾਲੇ ਲੱਗ ਗਏ ਜਿਹੜੇ ਯਾਰ।
ਹਾਂ, ਬਰੀ ਹੋ ਗਿਆ ਫਿਰ ਜਦੋਂ ਮੈਂ ਮਤਲਬ ਆਪ ਪਛਾਤੇ ਕੁੱਤੇ ਕੰਮ ਮੈਂ ਕਹਿੰਦਾ ਦੋ ਵਾਰੀ ਦਾਰੂ ਫੜੀ ਗਈ।
ਅੱਛਾ, ਉਹ ਕੀ ਪਿਆ ਕੁੱਤੇ ਕੰਮਾਂ 'ਚ ਯਾਰ।
ਬਬ ਉਦੋਂ ਯਾਰ ਪਹਿਲੀਆਂ ਚ ਨਾ ਬਲੈਕ ਦਾ ਮੈਨੂੰ ਸੀ ਸ਼ੌਂਕ, ਬਸ ਸ਼ੌਂਕ ਹੀ ਮੰਨ ਤੇ ਬ- ਬਲੈਕ ਜੀ ਚ ਜਦੋਂ ਪੈ ਗਿਆ ਜਾਂ ਉਦੋਂ ਬਾਅਦ ਢਾਂਚਾ ਜਿਹਾ ਵਿਗੜ ਗਿਆ ਯਾਰ।
ਉਹ ਪਹਿਲਾਂ ਮਾਸੜ ਹੋਰੀ ਵੀ ਇਹੀ ਕੰਮ ਕਰਦੇ ਸੀ। ਅੱਛਾ,
ਹਾਂ, ਬਸ ਇੱਕ ਵਿਆਹ ਜਿਹਾ ਨਹੀਂ ਕਰਾਇਆ, ਖੜਾ ਜਿਹਾ ਰਹਿ ਗਿਆ।
ਵਿਆਹ ਫਿਰ ਤੈਨੂੰ ਪਤਾ ਬਲੈਕ ਹੀ ਇਹਨੂੰ ਕੌਣ ਕਰਦਾ ਯਾਰ ਅੱਜ ਕੱਲ੍ਹ, ਤੂੰ ਆਪ ਸਿਆਣਾ ਗਾ।
ਹਾਂ, ਤੂੰ ਚੰਗਾ ਰਹਿ ਗਿਆ, ਖੁਸ਼ੀ ਲਿਆਇਆ ਫਿਰ ਹੈਂ।
ਖੁਸ਼ੀ ਆ ਗਈ ਆਪਣੇ ਘਰੇ ਵਿਹੜੇ 'ਚ ਰੌਣਕ ਹੀ ਰਹਿੰਦੀ ਆ।
ਹਾਂ, ਨਾ ਰੌਣਕ ਰੌਣਕ ਚੰਗੀ ਗੱਲ।
ਹਾਂ, ਬੱਚਾ ਹੋਣ ਵਾਲਾ, ਸੱਤਵਾਂ ਮਹੀਨਾ ਲੱਗ ਗਿਆ।
ਕੋਈ ਬੱਚਾ ਬੁੱਚਾ ਹੈ? ਅੱਛਾ ਅੱਛਾ ਅੱਛਾ, ਚਲੋ ਚਲੋ, ਹੁੰਦਾ ਹੀ ਹੈ।
ਸੁਣੂਗਾ ਪਰਮਾਤਮਾ।
ਨਹੀਂ, ਰੱਬ ਸਭ ਨੂੰ ਦੇਵੇ, ਦੇਖ ਦੁੱਧ ਪੁੱਤ ਹੈਂ।
ਹਾਂ ਹਾਂ ਹਾਂ,
ਹਾਂ, ਚਲੋ ਚੰਗੀ ਗੱਲ ਆ ਬਸ ਸਭ ਦਾ।
ਕੋਈ ਦੇ ਪਰਿਵਾਰ ਦੀ ਗੱਲ ਬਾਈ ਆ, ਲੋਟ ਹੋ ਕੇ ਬਾਈ ਆ ਯਾਰ। ਤੂੰ ਤਾਂ ਐਂ ਬੈਠਾ ਜਿਵੇਂ ਬਗਾਨਾ ਘਰ ਹੁੰਦਾਗਾ।
ਗੱਲ ਗੱਲ ਆ, ਮੈਂ ਤੂੰ ਮੈਨੂੰ ਤੂੰ ਐ ਰਹਿ ਦੇ ਯਾਰ, ਮਤਲੀ ਵੀ ਮੈਂ ਟਰਾਏ ਤਾਂ ਕਿਹੜਾ ਲਵਾਂ ਯਾਰ, ਫਾਰਮ ਸੱਠ ਕੇ ਆਪਣੇ ਉਹ ਲਵਾਂ ਯਾਰ ਅੱਠ ਸੌ ਪਚਵੰਜਾ?
ਇੱਧਰ ਹੋਇਆ ਭਗਵਾਨ ਥੋੜਾ ਜਿਹਾ। ਅੱਠ ਸੌ ਪਚਵੰਜਾ ਦਾ ਖਰਚਾ ਵਾਲਾ ਹੈ, ਮੈਂ ਤੈਨੂੰ ਦੱਸਾਂ।
ਖਰਚਾ ਫਿਰ ਬਾਹੀ ਵੀ ਬਾਹਲੀ ਕਰਦਾ ਹੈ।
ਸਾਡੇ ਸਾਡੇ ਕੋਲ ਤਾਂ ਫਾਰਮ ਟਰੈਕ ਆ, ਵਧੀਆ ਟਰੈਕ ਆ ਯਾਰ, ਫੁੱਲ ਵਧੀਆ ਜਮਾ।
ਹਾਂ, ਅੱਛਾ, ਹਾਂ, ਪੁਰਾਣਾ ਉਹੀ ਬਾਪੂ ਵਾਲਾ।
ਮੈਂ ਤਾਂ ਬਾਪੂ ਵਾਲੀ ਰੱਖਿਆ, ਉਹਦੀ ਯਾਦਗਾਰੀ ਆ।
ਹਾਂ, ਨਾ ਠੀਕ ਹੈ ਗੱਲ।
ਹਾਂ ਹਾਂ, ਜਮਾ ਮਤਲੀ ਸਹੀ ਗੱਲ ਆ, ਨਹੀਂ ਤੈਨੂੰ ਸਸਤਾ ਮਿਲ ਜੂਗਾ, ਗਰੀਬ ਦੇ ਹੱਕ ਨੂੰ ਵਧੀਆ ਉਹ ਟਰੈਕਟਰ ਫਾਰਮ ਟਰੈਕ ਆ, ਠੀਕ ਆ।
ਹਾਂ, ਠੀਕ ਹੈ ਗੱਲ। ਹਾਂ ਹਾਂ, ਨਹੀਂ ਇਹ ਮਛਲੀ ਦੋ ਕੁ ਲੱਖ ਰੁਪਇਆ ਲਾ ਗਿਆ ਮੈਂ ਤੇ ਕੋਈ ਚੰਗਾ ਮਿਲ ਜਾ ਸੋਨਾਲੀਕਾ,
ਹਾਂ ਹਾਂ, ਸੋਨਾਲੀਕਾ ਵੀ ਸਹੀ, ਉਹਦਾ ਖਰਚਾ ਵੀ ਬਹੁਤ ਘੱਟ ਆ ਯਾਰ, ਨਾਲੇ ਸੋਹਣਾ ਲੱਗਦਾ ਸਰ ਸਰਦਾਰੀ ਟਰੈਕ ਆ।
ਸੋਨਾਲੀਕਾ ਨਾਲੇ ਸੋਹਣਾ ਸੋਹਣਾ ਨਾਲੇ ਦਹਿਸ਼ਤ ਪੈਂਦੀ ਹੈ। ਹੈਂ ਹਾਂ ਬਈ ਇਹਨਾਂ ਕੋਲੇ ਸੋਨਾਲੀਕਾ, ਬਾਕੀ ਊਂ ਵੀ ਬੋਰ ਬਾਤ ਤੇ ਲੱਗ ਜਾਂਦਾ, ਲੋੜ ਪੈ ਜਾਂਦੀ ਆ ਵੇਲੇ ਕੁ ਵੇਲੇ।
ਡੈਸ਼ ਪੈਂਦੀ ਆ ਪਿੰਡ 'ਚ ਵੀ ਸੋਨਾਲੀਕਾ ਭੈਣ ਦੀ ਯਾਰ ਦਾ ਹਨਾ ਓਏ, ਸੋਨਾਲੀਕਾ। ਹਾਂ,
ਰੋਟੀ ਪੁੱਛ ਲੈਂਦੇ ਜੀ ਇਹਨਾਂ ਨੂੰ,
ਹਾਂ ਨਹੀਂ ਬਸ ਭਾਈ ਰੋਟੀ ਤਾਂ ਐਵੇਂ ਕਹਿ ਦਈਏ ਖਾ ਕੇ ਆਇਆ
ਰੋਟੀ ਕਹਿੰਦਾ ਖਾ ਕੇ ਆਇਆ ਮੈਂ ਢਾਬੇ ਤੋਂ,
ਮੈਂ ਬਣਾ ਦਿੰਦੀ ਰੋਟੀ ਜੇ ਖਾਣੀ ਸੀਗੀ ਤਾਂ ਇਹਨਾਂ
ਭਾਬੀ।
ਰੋਟੀ ਤਾਂ ਬਣਾ
ਨੇ।
ਨਹੀਂ ਬਸ ਬਸ ਭਾਈ ਧੀਏ, ਰੋਟੀ ਤਾਂ ਖਾਂਦਾ ਹੀ ਆਇਆ ਬਸ।
ਦਿੰਦੀ ਆ, ਦੋ ਮਿੰਟ ਲੱਗਣਗੇ ਯਾਰ। ਅੱਛਾ ਅੱਛਾ, ਉਹ ਸੰਗੀ ਨਾ ਕਿਤੇ ਸੰਗ ਸੰਗ ਜੀ ਭੁੱਖਾ ਰਹਿ ਜੇ।
ਹਾਂ ਹੋਰ ਔਰ ਨਾ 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 ਸੰਗ ਕਾਹਦੀ, ਆਪ ਦਾ ਘਰ ਆ ਯਾਰ। ਇਹ ਫਿਰ ਮੋਟਰ ਇੱਧਰ ਲਾਤੀ ਹੈ ਯਾਰ, ਇਹ
ਕਹਿੰਦਾ ਖਾ ਕੇ ਆਇਆ ਰੋਟੀ। ਹਾਂ, ਟੋਕੇ ਵਾਲੀ ਜੜਤੀ ਤੇ ਬਾਈ
ਵਧੀਆ ਰਹਿ ਗਿਆ, ਹੱਥਾਂ ਤੇ ਕੁੱਥਰੇ ਨਹੀਂ ਜਾਂਦੇ, ਡੌਲਿਆਂ 'ਚ ਜ਼ੋਰ ਹੈ
ਇੱਕ ਆ ਮਸ਼ੀਨ ਲਿਆਂਦੀ ਸੁਪਰ ਸੀਟਰ ਵਾਲੀ ਕਣਕ ਬੀਜਣ ਵਾਲੀ।
ਨਾ। ਠੀਕ ਆ ਗੱਲ, ਚੰਗਾ ਕਰਿਆ, ਵਧੀਆ ਕੋਰ ਕੱਢਿਆ।
ਹੋਰ ਮੈਂ ਕਿਹਾ ਯਾਰ ਲੋਕਾਂ ਦੇ ਮੰਗਦੇ ਫਿਰਦੇ ਆ ਰੋਜ਼, ਕੌਣ ਦਿੰਦਾ ਗਾ, ਇਹ ਤਾਂ ਤੈਨੂੰ ਆਪ ਹੀ ਪਤਾ ਗਾ ਹਨਾ।
ਹਾਂ ਦਿੰਦਾ ਨਹੀਂ, ਦਿੰਦਾ ਨਹੀਂ ਅਗਲਾ, ਦਿੰਦਾ ਕੌਣ ਅੱਜ ਕੱਲ੍ਹ?
ਆ ਬੰਬੂ ਕਾਟ ਫਿਰ ਨਵਾਂ ਲੈ ਲਿਆ ਹੈ ਫਿਰ।
ਹੂੰ ਦਿੰਦੇ ਵਾਲੀ ਗੱਲ ਤੂੰ ਲਾ ਲਾ, ਥੰਦ ਕਿੱਥੋਂ ਦੇ ਦੇ ਕੋਈ, ਤੈਨੂੰ ਤਾਂ ਆ ਨਹੀਂ ਦਿੰਦੀ ਹੋਣੀ ਪਰਾਉਣੀ।
ਨਾ ਨਾ ਬਈ, ਇਹ ਤਾਂ ਟਾਈਮ ਨਾਲ ਰੋਟੀ ਟੁੱਕ ਚਾਹ ਪਾਣੀ ਬਣਾ ਕੇ ਦਿੰਦੀ ਆ।
ਉਹ ਉਹ ਗੱਲ ਅੱਛਾ ਅੱਛਾ ਗੱਲ ਕਰਦਾ ਗੱਲ ਕਰਦਾ, ਚਲੋ ਹੁੰਦਾ ਹੀ ਆ ਭਾਈ।
ਹਾਂ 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 ਹਾਂ, ਮਤਲਬ ਬੰਬੂ ਕਾਟ ਨਵਾਂ ਲੈ ਲਿਆ ਫਿਰ।
ਤਾਂ ਬਸ ਚੱਲਦਾ ਜਾਂ ਲਿਆ ਉਹ ਚਾਲੀ ਕੁ ਹਜ਼ਾਰ ਰੁਪਇਆ ਲੱਗ ਗਿਆ ਮੁੰਡੇ ਕੋ।
ਤੁਸੀਂ ਨਾ ਜੀ ਮੇਰੀ ਗੱਲ ਗੱਲ ਸੁਣਿਓ ਇੱਧਰ ਆ ਕੇ।
ਖੜ ਜਾ, ਗੱਲ ਸੁਣ ਲਾ ਮੈਂ, ਗੱਲ ਸੁਣ ਲਾ ਮੈਂ, ਮਤਲਬ ਖੜ ਜਾ।
ਹਾਂਜੀ ਕਾਹਦੀ ਗੱਲ ਆ?
ਉਹ ਹੁੰਦੀ ਆ ਕੋਈ ਪਰਦੇ ਵਾਲੀ।
ਚਲੋ ਕਰ ਲਿਆ ਭਾਈ। ਤੇ ਬੱਚੇ ਵਾਲਾ ਦਰਦ ਉੱਠ ਖੜਿਆ।
ਕੀ ਕੌਣ ਹੈਗਾ ਇਹ ਤੇ ਕਿਵੇਂ ਮੈਨੂੰ ਕਿਵੇਂ ਬੋਲੀ ਜਾਂਦਾ ਗਾ?
ਇਹ ਤਾਂ ਮਾਸੀ ਦਾ ਪੁੱਤ ਆ, ਚੱਲ ਇਹਦਾ ਗੁੱਸਾ ਨਾ ਕਰੀ, ਤਾਂ ਸੁਭਾਅ ਹੀ ਇਹੋ ਜਿਹਾ ਗਾ।
ਤੇ ਫਿਰ ਬੰਦੇ ਨੂੰ ਬੋਲਣ ਦੀ ਨੌਲੇਜ ਤਾਂ ਹੋਵੇ।
ਉਹ ਚੱਲ ਕੋਈ ਨਾ, ਗੁੱਸਾ ਨਹੀਂ ਕਰੀ ਜਾਂਦਾ। ਆ ਜਾ ਆ ਜਾ ਬਾਈ, ਆ ਬਾਈ। ਇਹ ਤਾਂ ਮਤਲਬ ਪੈਗ ਪੁੱਗ ਲੱਗਾ ਤਾਂ ਕਰਕੇ ਬੋਲੀ ਜਾਂਦਾ, ਗੁੱਸਾ ਨਾ ਕਰੀ ਜਰਾ।
ਪੈਗ।
ਇਹ ਚੌੜ ਚੌੜ ਹੱਥਾਂ ਬੰਦੇ ਆ ਇਹ ਬਾਈ।
ਉਹ ਕੀ ਕੀ ਗੱਲ ਹੋ ਗਈ ਜੱਲਿਆ?
ਉਹ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕਹਿੰਦੀ ਦਰਦ ਜਿਹਾ ਹੋਈ ਜਾਂਦਾ ਗਾ।
ਹੈਂ ਅੱਛਾ ਨਾ ਹੱਕ ਬੰਦਾ ਕੋਈ ਗੋਲੀ ਗਾਲੀ ਦਵਾ ਆ, ਕੋਈ ਸਿਰ ਪੀੜ ਦੀ ਦੇ ਦੇ ਗੋਲੀ ਕੋਈ।
ਮੈਂ ਕਿਹਾ ਚੱਲ ਡਾਕਟਰ ਤੋਂ ਦਵਾਈ ਦਵਾ ਲਿਆਉਣਾ ਗਾ। ਉਹਦਾ ਗੋਲੀਆਂ ਲਿਆ ਕੇ ਰੱਖੀਆਂ ਨੇ ਮੈਂ। ਨਾ ਨਾ, ਗੋਲੀਆਂ ਵਾਧੂ ਪੰਗਾ, ਇਹਦੇ ਵਾਸਤੇ ਤਾਂ ਜਾਨ ਵੀ ਹਾਜ਼ਰ ਆ ਮੇਰੀ।
ਨਹੀਂ ਮਤਲੀ ਬਈ ਦਾਰੂ ਦੂਰੂ ਛੱਡ ਗਿਆ ਤੂੰ ਫਿਰ ਕਿ ਲਾਉਣਾ ਪੈਗਾ?
ਦਾਰੂ ਛੱਡ ਗਿਆ, ਨਾ ਨਾ, ਜਮਾ ਹੱਥ ਵੀ ਨਹੀਂ ਲਾਉਂਦੇ, ਪੁੱਛ ਲਾ ਤੇ ਤੂੰ ਭਗਵਾਨ ਤੋਂ।
ਕੋਈ ਤਾਂ ਨਸ਼ਾ ਕਰਦਾ ਹੋਏਗਾ,
ਨਾ ਨਾ, ਕੋਈ ਨੀ, ਕੱਲੀ ਭੁੱਕੀ ਆ ਯਾਰ, ਭੁੱਕੀ ਖਾਂਦੇ ਆ ਕੱਲੀ ਬਸ।
ਕੀ ਖਾਣਾ ਬਸ ਚੰਗੀ ਗੱਲ।
ਉਹ ਵੀ ਯਾਰ ਤੈਨੂੰ ਪਤਾ ਕੰਮ ਧੰਦੇ 'ਚ ਥੱਕ ਜਾਂਦੇ ਤਾਂ ਖਾ ਲਈ ਦੀ ਆ ਚਮਚਾ।
ਬਾਕੀ ਬਾਕੀ ਇਹ ਤਾਂ ਦੇਸੀ ਨਸ਼ੇ ਆ ਗਏ, ਤਾਂ ਨਸ਼ਿਆਂ 'ਚ ਗੱਲ ਹੀ ਨਹੀਂ ਪਈ ਨਾ।
ਹਾਂ, ਇਹਨਾਂ ਦਾ ਸਾਈਡ ਇਫੈਕਟ ਨਹੀਂ ਭੁੱਕੀ ਦਾ ਕੋਈ।
ਹਾਂ ਖੇਤੀ ਤੋਂ ਆ ਗਈ, ਖੇਤੀ ਤੋਂ
ਇਹ ਤਾਂ ਮੈਂ ਕਹਿੰਦਾ ਜੇ ਪੰਜਾਬ ਸਰਕਾਰ ਇਹ ਬੀਜਣ ਲਾ ਦੇ, ਮੈਂ ਕਹਿੰਦਾ ਬੰਦੇ ਮਰਨ ਨੂੰ ਹਟ ਜਾਣ ਪੰਜਾਬ 'ਚ ਯਾਰ।
ਮੈਂ ਨਜ਼ਾਰਾ ਆ ਜੇ ਬਈ।
ਹਾਂ, ਜਿਵੇਂ ਆਹ ਚਿੱਟਾ ਹੋ ਗਿਆ, ਟੀਕੇ ਲਾ ਲਾ ਮਰੀ ਜਾਂਦਾ, ਕੋਈ ਹਾਲ ਆ ਪੰਜਾਬ ਦਾ? ਲੈ
ਇਹ ਤਾਂ ਭੁੱਕੀ ਹੋ ਗਈ, ਫੀਮ ਹੋ ਗਈ, ਇਹ ਚੱਲ ਪੈਣ।
ਇਹ ਤਾਂ ਮਾਂ ਬੰਦੇ ਦੁਬਾਰਾ ਜਿਉਂਦੇ ਹੋ ਜਾਣ ਭੈਣ ਦੇ ਯਾਰ ਦੇ।
ਹਾਂ ਇਹ ਇਹ ਤਾਂ ਮਾਤਰੀ ਨਾਲੇ ਤਾਂ ਅਗਲਾ ਕੰਮ ਵੱਧ ਕਰੂ, ਨਾਲੇ ਆਪਦਾ ਬੇਇੱਜ਼ਤੀ ਲੱਗੀ ਰਹਿੰਦੀ ਹੈ।
ਹਾਂ, ਨਾਲੇ ਕੋਈ ਚੋਰੀਆਂ ਚੱਪੇ ਨਹੀਂ ਕਰਦੇ, ਨਸ਼ਾ ਖਾ ਕੇ ਦੇਖ ਲਾ
ਕਿਸੇ ਨੂੰ ਕਿਸੇ ਨੂੰ ਮਾੜਾ ਨਹੀਂ ਚੰਗਾ ਨਹੀਂ, ਆਪਦਾ ਨਜ਼ਾਰਾ ਲੈਂਦਾ ਬੰਦਾ।
ਅਬ ਦਾ। ਹਾਂ ਜਮਾ,
ਫਿਰ ਇਹ ਗੱਲਾਂ ਲੰਮੀਆਂ ਜਾਂਦੀਆਂ, ਤੂੰ ਆਪ ਸਿਆਣਾ ਫਿਰ ਹੈਂ।
ਹਾਂ ਹਾਂ ਜਮਾ।
ਹਾਂ ਨਾ ਦਾਰੂ ਪੀਣੀ ਕਿਸੇ ਨੇ, ਅਗ ਨਾਲੇ ਹਰ ਇੱਕ ਬੰਦਾ ਸੌਖਾ ਹੋ ਜੂ ਘਰੋਂ ਜਦੋਂ ਕੰਮ ਕਰੂ ਦੱਬ ਕੇ ਤੇ ਆਪ ਦਾ ਸੌਖਾ ਹੋ ਜੂ।
ਦਾਰੂ ਵਾਲੇ ਨੂੰ ਵੀ ਗਾਲੇ ਹੀ ਦਿੰਦਾ ਅਗਲਾ। ਸੌਖਾ ਜਮਾ, ਸਹੀ ਗੱਲ ਆ। ਆਪੇ ਹੀ ਸੌਖਾ ਯਾਰ।
ਹਾਂ,
ਹੁਣ ਰੱਬ ਨੇ ਸਾਡੀ ਤਾਂ ਵਧੀਆ ਸੁਣੀਆਂ ਨੇ, ਤਾਂ ਇੱਕ ਟਰੈਕ ਲਿਆਂਦਾ, ਫਾਰਮ ਟਰੈਕ, ਟੋਕੇ ਵਾਲੀ ਮਸ਼ੀਨ ਲਿਆਤੀ ਇਹਨੂੰ।
ਨਹੀਂ ਤੂੰ ਚੰਗਾ ਕਰਿਆ। ਹਾਂ ਹਾਂ, ਕਣਕ ਆਈ
ਮਹਾ ਔਖੇ ਹੁੰਦੇ ਸੀ ਰੋਜ਼, ਮਸ਼ੀਨ ਲਿਆਂਦੀ ਕਣਕ ਬੀਜਣ ਵਾਲੀ। ਸਾਰੇ ਸੰਦ ਆਪਦੇ ਕਰ ਲਏ ਰੱਬ ਦੀ ਮਿਹਰ ਨਾਲ।
ਨਾ, ਠੀਕ ਆ ਗੱਲ।
ਹਾਂ,
ਹਾਂ, ਮੈਂ ਵੀ ਐਵੇਂ ਕਹਦਾ ਟਰਾਏ ਤੇ ਜਾਂ ਭਾਲਦਾ ਫਿਰਦਾ ਚੰਗਾ ਆਛਾ ਯਾਰ, ਉਹ ਖਿੱਚਦਾ ਨਹੀਂ ਬਾਹੀ ਚ।
ਆਸ਼ਾ ਕਾਹਨੂੰ ਕਾਮਯਾਬ ਆ।
ਹਾਂ, ਉਹ ਦਬਦਾ ਮਾੜਾ ਜਿਹਾ ਯਾਰ, ਕਦੇ ਪਲੰਜਰ ਖੜ ਜਾਣ।
ਮੈਂ ਤਾਂ ਕਹਿੰਦਾ ਸੋਨਾ ਵਾਲੀ ਕੱਲੇ ਇੱਕੀ ਚੀਰੀਆਂ ਵਾਲਾ ਯਾਰ।
ਇੱਕ ਇੱਕ ਤੈਨੂੰ ਪਤਾ ਹਾਂ, ਇੰਨਾ ਜ਼ੋਰ ਨਹੀਂ ਹੁਣ ਉਹਨਾਂ, ਸਰੀਰ ਕੰਡਮ ਜਿਹਾ ਪੈ ਗਿਆ, ਹੈਂਡਲ ਹੈਂਡਲ ਵੱਜਦਾ ਨਹੀਂ ਹੈ।
ਉਹ ਸਰੀਰ ਕਿੱਥੇ ਰਹਿ ਗਏ ਹੁਣ ਯਾਰ। ਪਹਿਲਾਂ ਵਾਲੀ ਪਹਿਲਾਂ ਵਾਲੀ ਗੱਲ ਕਿੱਥੇ।
ਹੈਂ, ਉਹ ਕੁ- ਕੁੰਜੀ ਵਾਲਾ ਲਿਆਉਂ।
ਚਾਬੀ ਵਾਲਾ ਲਿਆ, ਸੈਲਫ ਵਾਲਾ, ਕੁੰਜੀ ਵਾਲੀ ਲਿਆਈ।
ਹਾਂ, ਮੈਂ ਸਵਰਾਜ
ਹੈਂਡਲਾਂ ਨਾਲ ਕਿੱਧਰ ਮੱਥਾ ਮਾਰੇਗਾ ਯਾਰ? ਪਹਿਲਾਂ ਵਾਲੇ ਤਾਂ ਰਿਵਾਜ ਹੀ ਚੱਕੇ ਗਏ, ਤੈਨੂੰ ਪਤਾ ਯਾਰ।
ਨਾ ਚੰਗਾ
ਹੈਂਡਲ ਵਾਲਾ ਟਰੈਕਟਰ ਕੌਣ ਲਿਆਉਂਦਾ ਗਾ?
ਨਹੀਂ ਇਹ ਬਾਈ। ਫਿਰ ਲਿੱਸੀ ਜੀ ਕਿਵੇਂ ਪੈ ਗਈ ਜੇ ਲਿਆ?
ਉਹ ਲਿੱਸੀ ਯਾਰ, ਖੂਨ ਦੀ ਕਮੀ ਹੋ ਗਈ ਸੀ, ਬਿਮਾਰ।
ਬੋਲਦੀ ਵੀ ਨਹੀਂ ਹੈ, ਗੂੰਗੀ ਤਾਂ ਨਹੀਂ?
ਨਾ ਨਾ, ਗੂੰਗੀ ਤਾਂ ਕਾਹਨੂੰ, ਸੰਗਦੀ ਆ ਤੇਰੇ ਤੋਂ।
ਅੱਛਾ, ਹੋਰ ਠੀਕ ਠਾਕ ਆ ਪਰਿਵਾਰ ਆਪਣੇ? ਬਾਪੂ ਹੋਰੀ ਮਗਰ ਤੇਰਾ ਮੰਮੀ ਪਿਓ
ਹਾਂ ਹਾਂ, ਠੀਕ ਹੈ ਜੀ। ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਠੀਕ ਆ, ਠੀਕ ਆ ਸਾਰੇ।
ਠੀਕ ਆ? ਤੇਰੀ ਮੰਮੀ ਡੈਡੀ?
ਹਾਂਜੀ, ਠੀਕ।
ਚਲੋ ਚੰਗੀ ਗੱਲ ਆ, ਚ- ਚੰਗੀ ਗੱਲ ਹੈ।
ਹੂੰ।
ਪਰਿਵਾਰ ਦਾ ਪੁੱਛਣ ਦਾ ਹੱਕ ਬਣਦਾ ਹੈ।
ਹਾਂ ਹਾਂ, ਹੱਕ ਬਣਦਾ ਜਮਾ ਬਈ।
ਹਾਂ, ਹੱਕ।
ਤੂੰ ਆਪਣੀ ਦੇ ਕੋਈ ਗੱਲ ਹੋਰ ਮਾਸੀ ਹੋਰ।
ਇਹ ਪੱਲੂ ਨਾ ਕਰ, ਆਪਾਂ ਹਾਣੀ ਆ, ਪੱਲੂ ਨਾ ਕਰ, ਡਰਨ ਵਾਲੀ ਕੋਈ ਗੱਲ ਨਹੀਂ ਹੈ।
ਉਹ ਵੱਡਿਆਂ ਤੋਂ ਕਰਨੇ ਪੈਂਦਾ, ਤੈਨੂੰ ਪਤਾ ਯਾਰ, ਜਿਹੜੇ ਰੀਤ ਰਿਵਾਜ ਆਪਣੇ ਬਾਪੂ ਹੋਰਾਂ ਨੇ ਚਲਾਏ ਆ।
ਚਲੋ ਕਰਨੇ ਤਾਂ ਪੈਂਦੇ ਆ ਤਾਂ ਭਰਾਵਾ ਮੈਂ ਕਹਿ
ਹਾਂ,
ਬੜਾ ਔਖਾ, ਤੂੰ ਹੀ ਜੀ ਲੰਮੀ ਕਰ ਲਾ ਮੜੀ
ਕਰ ਲੈ ਸਿੱਧੀ ਤੂੰ ਹੀ, ਕੋਈ ਨਾ, ਆਪਦੀ ਘਰ ਆ ਤੇਰਾ, ਤੂੰ ਤਾਂ ਊਂ ਹੀ ਸੰਗੀ ਜਾਂਦਾ ਯਾਰ।
ਆ ਆਪ ਦਾ ਨਾ ਨਾ ਸੰਗਣਾ ਕਾਹਦਾ ਯਾਰ
ਜੇ ਕਹੀਂ ਤੈਨੂੰ ਉੱਧਰ ਭੇਜ ਦਿੰਦੇ, ਆਪਾਂ ਪਾਇਆਂਗੇ ਉਰੇ, ਆਪਾਂ ਪਾਇਆਂਗੇ ਦੋਨੇ ਉਰੇ।
ਹੈਂ, ਇਹਨੂੰ ਉੱਧਰ ਭੇਜ ਦੇਗਾ?
ਹਾਂ, ਪੈਗ ਤਾਂ ਨਹੀਂ ਲਾਉਣਾ ਓਏ?
ਨਾ ਨਾ ਭਰਾਵਾ, ਛ- ਛੱਡ ਦਿੱਤੀ ਮੈਂ ਤਾਂ।
ਨਾ ਦੱਸ ਦੀ, ਮੁੜ ਮੁੜ ਕੇ ਕਹੇਂਗਾ ਮਾਸੀ ਦੇ ਪੁੱਤ ਨੇ ਨਾ ਹੀ ਨਹੀਂ ਲੈਤਾ।
ਪਹਿਲਾਂ ਪੀਂਦੇ ਉਦੋਂ ਘਰੇ ਕੱਢਦੇ, ਉਦੋਂ ਪੀ ਲੈਂਦੇ ਕੋਈ ਪਾਈਆ, ਉਦੋਂ ਉਦੋਂ ਮਤਲੀ ਰੌਣਕ ਹੁੰਦੀ, ਮੋਹ ਪਿਆਰ ਸੀ ਉਦੋਂ ਲੋਕਾਂ 'ਚ ਹਰ ਇੱਕ 'ਚ।
ਹਾਂ ਹਾਂ, ਉਹ ਤਾਂ ਬਾਪੂ ਹੋਰੀ ਘਰੇ ਕੱਢਦੇ ਸੀ ਭਰਾਵਾ, ਮੋਹ ਪ੍ਰੇਮ ਜ਼ਿਆਦੇ ਸੀ। ਹਾਂ
ਆਪ ਦਾ ਜਿਵੇਂ ਆਂਢੀ ਗੁਆਂਢੀ ਸਬਜ਼ੀ ਲੈ ਜਾਂਦਾ, ਇੱਕ ਦੂਜੇ ਨੂੰ ਦਿੰਦੇ।
ਹਾਂ,
ਉਹ ਹੁਣ ਗੱਲਾਂ ਰਹੀਆਂ ਨਹੀਂ ਹੈ। ਕੰਧਾਂ ਲੋਕ ਲਾ ਹੁਣ ਉੱਚੀਆਂ ਕਰਨ ਲੱਗ ਗਏ ਗੁਆਂਢ ਚੋਂ ਵੀ ਵੀ ਕਿਤੇ ਸਾਡੇ ਘਰੇ ਨਿਗਾਹ ਨਾ ਪਈਏ।
ਉਹੀ ਤਾਂ ਗੱਲ ਆ।
ਵੇਖ ਕੇ, ਹਾਂ, ਵੇਖ ਕੇ ਰਾਜੀ ਨਹੀਂ ਕੋਈ।
ਕੈਮਰੇ ਲਵਾਤੇ ਯਾਰ ਹੁਣ ਤਾਂ, ਵੇਖ ਕੇ ਰਾਜੀ ਨਹੀਂ ਇੱਕ ਦੂਜੇ ਨੂੰ।
ਹਾਂ, ਇਹ ਕਲਯੁੱਗ ਆ ਗਿਆ ਬਈ ਇਹ।
ਮਤਲਬ ਕਲਯੁੱਗ ਆ ਗਿਆ।
ਹਾਂ,
ਮਤਲਬ ਜੇ ਹੁਣ ਤਾਂ ਮਾੜੀ ਜਿਹੀ ਕਿਸੇ ਗੱਲ ਜਵਾਕ ਨੂੰ ਕਹਿ ਦਈਏ, ਉਹ ਵੀ ਗਲ ਪੈ ਜਾਂਦਾ ਗਾ।
ਲ- ਲੜਾਈ ਬਈ ਲੜਾਈ, ਕਿਸੇ ਨੂੰ ਛੇੜਨ ਦਾ ਫਾਇਦਾ ਨਹੀਂ ਹੈ।
ਪਹਿਲਾਂ ਦੇਖ ਲਾ ਬਾਪੂ ਹੋਰੀ, ਛੇੜਨ ਦਾ ਫਾਇਦਾ ਹੀ ਨਹੀਂ।
ਪਹਿਲਾਂ ਤਾਂ ਨਾ ਵਿਹੜਿਆਂ ਦੇ ਵਿੱਚ ਇਕੱਠੇ ਬੈਠੇ ਹੁੰਦੇ, ਚੌਂਕੇ ਤੇ ਤੰਦੂਰ ਲਾ ਲੈਂਦੇ ਵਿਚਾਲੇ, ਉਹ
ਕੁੜੀਆਂ ਮੁੰਡੇ ਇਕੱਠੇ ਖੇਡੀ ਜਾਂਦੇ,
ਛਾਲਾਂ 'ਚ ਪਾਲਾ ਛੇਕਦੇ, ਰਾਤ ਨੂੰ ਬਾਪੂ ਹੋਰੀ ਗੱਲਾਂ ਕਰੀ ਜਾਂਦੇ ਸਾਰੀ ਰਾਤ, ਬਾਤਾਂ ਪਾਉਂਦੇ, ਰਿਸ਼ਤੇਦਾਰ ਆ ਜਾਂਦਾ ਬਈ, ਦਸ ਦਸ ਦਿਨ ਚਾਅ ਹੀ ਨਹੀਂ ਜਾਂਦਾ ਸੀ।
ਹੂੰ, ਬਾਟਾਂ ਪਾਉਂਦੇ, ਹੋਰ ਦਸ ਦਸ ਦਿਨ।
ਛੋਟੇ ਛੋਟੇ ਹੁੰਦੇ ਜਦੋਂ ਤੁਸੀਂ ਮਾਸੀ ਨਾਲ ਆਉਂਦੇ, ਇੱਥੇ ਹੀ ਰਹਿੰਦੇ ਲੈ ਹੈਂ।
ਉਦੋਂ ਫਿਰ ਕੁੱਕੜ ਕੱਕੜ ਖਾਂਦੇ ਬਸ, ਤੈਨੂੰ ਪਤਾ ਉਹ ਹੋਰ ਗੱਲਾਂ ਸੀ, ਉਹ ਮੋਹ ਪ੍ਰੇਮ ਦੀ ਗੱਲ ਹੈ।
ਹਾਂ, ਮੋਹ ਪ੍ਰੇਮ ਜ਼ਿਆਦਾ ਸੀ ਹੁਣ।
ਬਾਕੀ ਹੋਰ ਆ ਗੱਲ, ਉਹ ਹੁਣ ਇਹ ਜਿਹੜੀ ਆਪਣੇ ਰੱਬ ਦਾ ਨਾਂ ਭੁੱਲ ਗਏ ਲੋਕ ਹੈਂ, ਤਾਂ ਹੀ ਤਾਂ ਇਹ ਕਲਯੁੱਗ ਆ ਗਿਆ।
ਹਾਂ ਹਾਂ, ਤਾਂ ਹੀ ਪਿੱਛੇ ਹੋ ਗਏ ਲੋਕ, ਤਾਂ ਹੀ।
ਹਾਂ, ਪਿੱਛੇ ਪਿੱਛੇ ਬਾਈ ਆ ਹੁਣ ਲਾਲਾ ਤੂੰ ਮੀਂਹ ਆਈ ਜਾਂਦੇ ਆ, ਇਹ ਕੋਈ ਕੁਦਰਤ ਦਾ ਕਰਿਸ਼ਮਾ ਬਣ ਗਿਆ ਹੈਂ।
ਹਾਂ ਹਾਂ, ਜਮਾ ਨਾਲੀ ਫੁੱਲ ਕਿਨਾਰੇ ਤੇ ਹੋ ਗਈ ਸਾਡੇ ਪਿੰਡ ਤਾਂ ਬਈ,
ਹਰ ਹਰ ਇੱਕ ਪਿੰਡੀ ਮੀਂਹ ਪਈ ਜਾਂਦਾ, ਨਾਲੀ ਕੱਢੀ ਕੀ ਹੈ ਜਨ ਘਰ ਡੁੱਬ ਗਏ ਵਿਚਾਰਿਆਂ ਨੇ ਮਸੇ ਪਾਏ।
ਲੋਕਾਂ ਦੇ ਘਰ ਡੁੱਬ ਗਏ ਯਾਰ। ਐਵੇਂ ਕਹਿੰਦਾ ਤੈਨੂੰ ਪਰਮਾਤਮਾ ਦੀ ਆਪਣੀ ਤਾਂ ਮਿਹਰ ਆ ਭਰਾਵਾ, ਆਪਣੀ ਬਚਤ ਆ ਹਜੇ।
ਇਹ ਜਿਹੜਾ ਆਪਾਂ ਫਿਰ ਮਾੜਾ ਮੋਟਾ ਸਪੋਰਟ ਕਰੀਏ ਯਾਰ ਇਹਨਾਂ ਦੀ ਹੈ।
ਸਪੋਰਟ ਬਾਈ ਬੰਨ ਤੇ ਕੱਲ ਗਿਆ ਸੀ, ਗੱਟੇ ਲਵਾ ਕੇ ਆਇਆ ਮੈਂ ਜਮਾਂ।
ਬਾਬਾ ਸ਼ਾਬਾਸ਼ ਏ ਫਿਰ ਤਾਂ ਤੇਰੇ।
ਹੋਰ
ਮੈਂ ਤਾਂ ਆਪ ਭਰਾਵਾ ਜਾਨਾ ਜੇ ਕਿਸੇ ਨੂੰ ਮਤਲੀ ਲੋੜ ਆ ਕੋਈ।
ਉਧਰੋਂ ਫੁੱਫੜ ਦਾ ਉਧਰੋਂ ਫੁੱਫੜ ਦਾ ਫੋਨ ਆਇਆ ਸੀ ਇੱਕ ਵਾਲੀ ਤੋਂ, ਕਹਿੰਦਾ ਗੇੜੇ ਨਹੀਂ ਮਾਰਦੇ, ਉਧਰ ਗੇੜਾ ਮਾਰ ਕੇ ਆਏ ਕੱਲ ਭਾਈ।
ਹਾਂ, ਅੱਛਾ, ਹਾਂ,
ਹੋਰ ਉਧਰ ਕਹਿੰਦੇ ਨਾਲਾ ਟੁੱਟ ਗਿਆ, ਫੁੱਫੜ ਕਹਿੰਦਾ ਤੁਸੀਂ ਸਾਡਾ ਹਾਲ ਹੀ ਨਹੀਂ ਪੁੱਛਿਆਗਾ।
ਅੱਛਾ। ਹਾਲ ਕਿਹੜਾ ਤੂੰ ਕਿਹੜਾ ਫਿਰ ਜਾ ਕੇ ਵਾਸੀ ਆ ਗਈ ਮੇਰਾ ਸਾਲਿਆ, ਤੂੰ ਕਿਹੜਾ ਜਾ ਕੇ ਫਿਰ ਨਾਲਾ ਬੰਨਤਾ ਉੱਥੇ।
ਨਾਲਾ ਯਾਰ ਊਂ ਜਦ ਜਾਇਦਾ ਤਾਂ ਹੱਕ ਬਣਦਾ, ਅਗਲਾ ਕਹਿੰਦਾ ਪਤਾ ਨਹੀਂ ਲੈਤਾ, ਗੁੱਸਾ ਕਰਦਾ ਤੈਨੂੰ ਪਤਾ ਯਾਰ ਹੈਂ।
ਹਾਂ, ਇਹ ਵੀ ਗੱਲ ਠੀਕ।
ਹਾਂ,
ਉੱਥਾ ਦਾ ਕਰਨਾ ਹੀ ਆ ਫਿਰ।
ਹੋਰ
ਮਾਛਰ ਨੇ ਕਿਹਾ ਸੀ ਵੀ ਨਾਲਾ ਬਣ ਜਾ, ਫੁੱਫੜ ਨੇ।
ਫੁੱਫੜ ਨੇ। ਹਾਂ,
ਜਦੋਂ ਨਾਲਾ ਬਣਦਾ ਸੀ ਮੇਰਾ ਛੜਾ ਯਕਦਮ ਡਿਸਟ੍ਰੀਬਿਊਟਰ ਤਾਂ ਚੱਕ ਜਾਂਦਾ ਫੇਰ।
ਓਏ ਉਹ ਨਾਲੇ ਦੀ ਨੀ ਭੈਣ ਤੂੰ ਤਾਂ ਪਾਣੀ ਵਾਲੇ ਨਾਲੇ ਦੀ ਗੱਲ ਕਰੀ ਜਾਂਦਾ ਮੈਂ, ਤੂੰ ਜਿਹੜਾ।
ਅੱਛਾ ਅੱਛਾ, ਮੈਂ ਆਖਾ ਕਿ ਤੇ ਨਾਲਾ ਕਹਿਣਾ, ਮੈਨੂੰ ਕੀ ਪਤਾ, ਮੈਨੂੰ ਐਸੀ ਪਜਾਮਾ ਪਾਉਂਦਾ ਉਹ।
ਹਾਂ ਹਾਂ, ਉਹ ਅੱਕ ਵਾਲੇ ਵਿੱਚ ਨਹੀਂ ਟੱਪੜਾ ਗੰਡਾ ਆ ਕੇਲੀਆਂ ਜਿਹੀ ਵਾਲਾ।
ਉਹ ਪਤ ਪਤਾ ਨਹੀਂ ਭਰਾਵਾ ਪਾਣੀ ਜਾਂਦੇ
ਹਾਂ ਹਾਂ,
ਚੌਰਾ ਇਹ ਲੁੱਚਾ, ਇਹਨਾਂ
ਹੈਂ।
ਪੂਰਾ ਅੱਛਾ ਤਾਂ
ਨੂੰ ਕਿੱਥੇ ਬਿਠਾਇਆ ਗਾ?
ਨਹੀਂ ਇਹ ਬਾਈ, ਇਹ ਬਾਈ ਫਿਰ ਐ ਜੇ ਕਿਉਂ ਆ ਕਿ ਕੋਈ ਖਾਂਦੀ ਆ ਕੁਛ?
ਉਹ ਨਾ ਨਾ ਰਾਤ ਕੱਟਣੀ ਆ, ਚੱਲ ਕੋਈ ਨਾ, ਬੰਦਾ ਆ ਜਾਂਦਾ ਦੁੱਖ ਸੁੱਖ ਪੁੱਛਣ, ਤੂੰ ਤਾਂ ਐਵੇਂ ਗੁੱਸਾ ਕਰ ਜਾਂਦੀ ਆ। ਕੋਈ ਨਾ, ਦਿਲ ਨਾ ਛੱਡਿਆ ਕਰ, ਕੋਈ ਨਾ, ਦਰਦ ਦਰਦ ਤਾਂ ਨਹੀਂ ਹੁੰਦਾ?
ਦਾਰੂ ਦਾਰੂ ਵਾਲੇ ਬੰਦਿਆਂ ਨੂੰ ਤੁਸੀਂ ਕਿਉਂ ਬੁਲਾਉਂਦੇ ਹੁੰਦੇ ਹੋ?
ਉਹ ਚੱਲ ਕੋਈ ਨਾ, ਰਿਸ਼ਤੇਦਾਰ ਆ ਗਿਆ, ਚੱਲ ਹੁਣ ਐਂ ਥੋੜ੍ਹੀ ਕਹਿੰਦੇ ਵੀ ਘਰੋਂ ਵਗ ਜਾ ਭੈਣ ਤੂੰ ਤਾਂ, ਜੇ ਸਮਝਿਆ ਕਰ ਗੱਲ ਨੂੰ ਤੂੰ। ਹੋਰ ਦਰਦ ਦੁਰਦ ਤਾਂ ਨਹੀਂ ਹੁੰਦਾ ਤੇਰੇ? ਨਾ ਦੱਸ ਜੀ, ਡਾਕਟਰ ਕੋਲੇ ਲੈ ਚੱਲਾਂਗੇ, ਡਾਕਟਰ ਦਾ ਟੈਲੀਫੋਨ ਹੈਗਾ ਮੇਰੇ ਕੋਲ ਹੀ।
ਉਹ ਮੈਂ ਜਾਣਦਾ ਜਾਂ ਧਰਨ ਤੁੰਨ ਪੈ ਗਈ ਤਾਂ ਕੱਢ ਦੂੰ
ਉਹ ਕਾਹਨੂੰ ਯਾਰ, ਸੱਤਵਾਂ ਮਹੀਨਾ ਲੱਗਾ ਤੈਨੂੰ ਪਤਾ।
ਹੈਂ। ਉਹ ਕਈ ਵਾਰੀ ਉੱਚੀ ਨੀਚ ਹੋ ਜਾਂਦੀ ਆ ਧਰਨ ਦੀ।
ਨਾ ਨਾ, ਉੱਚੇ ਨੀਵੇਂ ਤੋਂ ਤਾਂ ਬਚਤ ਹੀ ਰੱਖਦਾ ਮੈਂ, ਆਪ ਹੀ ਕੰਮ ਧੰਦਾ ਕਰਾ ਦਿੰਦਾ ਇਹਦੇ ਨਾਲ।
ਹਾਂ, ਸਹੀ ਆ ਗੱਲ।
ਹਾਂ, ਮਤਲਬ ਹੋਰ ਦੇ ਆਪਣੇ ਪਰਿਵਾਰ ਦੀ ਗੱਲ, ਕੋਈ ਸੁੱਖ ਸ਼ਾਂਤੀ ਹੈ ਸਾਰੇ?
ਬਾ ਵਧੀਆ ਭਰਾਵਾ, ਜਿਹੜਾ ਬੇੜਾ ਲੰਘ ਜੇ ਚੰਗਾ।
ਚੰਗਾ ਹੀ ਆ, ਚੱਲ
ਹਾਂ, ਹੋਰ ਸੁਣਾ ਕੋਈ ਨਵੀਂ ਤਾਜ਼ੀ?
ਵਧੀਆ ਵਧੀਆ। ਆਏ ਕਰ ਫਿਰ ਪਾਈ ਆ ਉਰੇ ਹੈਂ, ਤੇ ਤੜਕੇ ਤੈਨੂੰ ਚਾਰ ਵਜੇ ਨਾਲ ਚਾਹ ਆ ਜੂਗੀ।
ਹਾਂ ਹਾਂ, ਚਾਹ ਪਿਆਰੀ, ਮੈਂ ਤੜਕੇ ਬਾਗ ਜੂ ਸਿੱਧਾ ਆਪਣਾ ਪਿੰਡ ਵੱਜੂ।
ਠੀਕ ਹੈ, ਚੱਲੀਏ ਭਗਵਾਨ ਆਪਾਂ, ਚੱਲ
ਹਾਂਜੀ, ਆਏ ਆਪ।
ਤੁਸੀਂ ਪੈਣਾ ਪੈ ਜਾਓ ਝੱਟ।
ਪੈਨੇ ਅਸੀਂ, ਚੱਲ ਦੋ ਮਿੰਟ।
ਹਾਂ, ਐਂ ਕਰ, ਇਹਨੂੰ ਕਿੱਧਰ ਲਿਆਏਂਗਾ ਵਿਚਾਰੀ ਨੂੰ ਨਹੀਂ ਪਾ ਦੇ।
ਓਏ ਆਓ, ਉਹਦੀ ਕਦਰ ਯਾਰ, ਇਹਨੂੰ ਉੱਥੇ ਪਾਵਾਂਗੇ ਮੰਜੇ ਤੇ, ਬੈੱਡਾਂ ਤੇ ਨਹੀਂ ਪੈਣਾ ਕਹਿੰਦੇ।
ਹਾਂ, ਆ ਮੰਜਾ ਹੀ ਆ ਫਿਰ, ਇਹ ਕਿਹੜਾ ਕੋਈ।
ਉਹਦੇ ਤੂੰ ਪਿਆ ਫਿਰ
ਚੱਲ ਕੋਈ ਨੀ।
ਸਿੱਧੀਆਂ ਕਰ ਲੈ ਲੱਤਾਂ, ਚੱਲ ਠੀਕ ਆ।
ਹਾਂ, ਮੈਂ ਪੈ ਜਾਣਾ ਇੱਥੇ।
ਹਾਂ, ਜੇ ਕੋਈ ਚੀਜ਼ ਦੀ ਲੋੜ ਹੋਈ ਤਾਂ ਬੋਲ ਮਾਰਦੀ ਮੈਨੂੰ।
ਵਧੀਆ, ਬਸ ਠੀਕ ਆ ਪਾ।
ਚੱਲ ਆ ਜਾਓ।
ਚੱਲ ਚੰਗਾ ਭਾਈ, ਇੱਥੇ ਹੀ ਪੈ ਜਾਣਾ।
ਹੌਲੀ ਚੱਲੀ ਭੈਣ ਚੋਦਾਂ ਜੇ ਸੱਤਵਾਂ ਮਹੀਨਾ ਕਿਤੇ ਉਹੀ ਗੱਲ ਕਰਾ ਦੇ, ਉੱਚੇ ਨੀਵੇਂ ਚੋਂ ਦੇਖ ਕੇ ਪੈਰ ਧਰਿਆ ਕਰ, ਠੀਕ ਆ?
ਮੇਰਾ ਸਾਲਾ ਇਹ ਕਿੱਥੋਂ ਲਿਆਇਆ? ਵਧੀਆ ਲਿਆਇਆ ਯਾਰ ਇਹ ਤਾਂ। ਮੈਨੂੰ ਐ ਸੀ ਇਹ ਕਿਹੜਾ ਵਿਆਹ ਹੋਊ ਇਹਦਾ।